ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੁੱਲ ਬਣਾਉਣਾ ਸਿੱਖਾਂਗੇ। ਪਹਿਲਾਂ ਆਪਾਂ ਬਾਈ ਡਬਲ ਕਰੋਸ਼ੀਆ ਬਣਾ ਲੈਣੀ ਹੈ। ਹਾਂਜੀ, ਇਹ ਆਪਾਂ ਬਾਈ ਬਣਾ ਲਏ ਹੈ ਡਬਲ ਕਰੋਸ਼ੀਆ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ, ਇਹਦੇ ਨਾਲ ਜੋੜ ਦਾਂਗੇ। ਹੁਣ ਆਪਾਂ ਇਹਦੇ ਨਾਲ ਵਾਈਟ ਕਲਰ ਜੋੜਾਂਗੇ। ਪਹਿਲਾਂ ਆਪਾਂ ਤਿੰਨ ਚੇਨਸ ਪਾ ਲੈਣੀ ਹੈ। ਹੁਣ ਆਪਾਂ ਦੋ ਵਲ ਪਾ ਕੇ ਇੱਥੇ ਡਬਲ ਕਰੋਸ਼ੀਆ, ਟ੍ਰਿਪਲ ਕਰੋਸ਼ੀਆ ਬਣਾ ਲੈਣਾ। ਇੱਕ ਵਾਰ, ਦੋ ਵਾਰ, ਤਿੰਨ ਵਾਰ ਕੱਢਤਾ। ਹੁਣ ਫੇਰ ਦੋ ਚੇਨਸ ਬਣਾ ਲੈਣੀ ਹੈ। ਹੁਣ ਆਪਾਂ ਇੱਥੇ ਸੱਤ ਡਬਲ ਕਰੋਸ਼ੀਆ ਬਣਾਵਾਂਗੇ। ਸੱਤ, ਇਹ ਆਪਣੇ ਸੱਤ ਡਬਲ ਕਰੋਸ਼ੀਆ ਬਣ ਗਏ। ਹੁਣ ਆਪਾਂ ਇਹਨੂੰ ਇੱਥੇ ਇਹਦੇ ਨਾਲ ਅਟੈਚ ਕਰ ਦਾਂਗੇ ਸਲਿੱਪ ਸਟਿਚ ਦੇ ਨਾਲ। ਹੁਣ ਫਿਰ ਤਿੰਨ ਤਿੰਨ ਚੇਨ, ਇਹ ਆਪਾਂ ਤਿੰਨ ਚੇਨਸ ਬਣਾ ਲਈਆਂ। ਹੁਣ ਆਪਾਂ ਇੱਥੇ ਟ੍ਰਿਪਲ ਕਰੋਸ਼ੀਆ ਬਣਾਉਣਾ ਹੈ। ਦੋ ਚੇਨਸ, ਫਿਰ ਆਪਾਂ ਇੱਥੇ ਸੱਤ ਡਬਲ ਕਰੋਸ਼ੀਆ ਬਣਾਵਾਂਗੇ।
ਇਹ ਆਪਣੇ ਸੱਤ ਡਬਲ ਕਰੋਸ਼ੀਆ ਬਣ ਗਏ। ਇਹਨੂੰ ਆਪਾਂ ਇੱਥੇ ਸਲਿੱਪ ਸਟਿਚ ਦੇ ਨਾਲ ਜੋੜ ਦੇਣਾ। ਹੁਣ ਫਿਰ ਆਪਾਂ ਇੱਥੇ ਤਿੰਨ ਚੇਨਸ ਬਣਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰਾ ਕੰਪਲੀਟ ਕਰ ਲੈਣਾ। ਹਾਂਜੀ, ਇਹ ਆਪਾਂ ਹੁਣ ਸਾਰਾ ਬਣਾ ਲਿਆ। ਹੁਣ ਆਪਾਂ ਇਹਨਾਂ ਨੂੰ ਜਿਹੜੀਆਂ ਆਪਾਂ ਪਿੱਛੇ ਚੇਨਸ ਬਣਾਈਆਂ ਸੀ ਉਹਨਾਂ ਉਹਨਾਂ ਨੂੰ ਇੱਕ ਦੂਜੇ ਨਾਲ ਅਟੈਚ ਕਰਨਾ। ਇਸ ਤਰ੍ਹਾਂ ਇਹਦੇ ਨਾਲ ਅਟੈਚ ਕਰ ਦੇਣਾ। ਫਿਰ ਦੋ ਚੇਨਸ ਬਣਾ ਲੈਣੀ ਹੈ, ਤਿੰਨ ਵੀ ਬਣਾ ਸਕਦੇ ਹਾਂ ਆਪਾਂ। ਫਿਰ ਜਿਹੜੀ ਇਹਦੀ ਚੇਨ ਬਣਾਈ ਸੀ ਆਹ ਵਾਲੀ, ਇਹਦੇ ਨਾਲ ਇਹਨੂੰ ਜੋੜ ਦੇਣਾ। ਹੁਣ ਫਿਰ ਦੋ ਚੇਨਸ ਬਣਾ ਲਈਆਂ, ਇਹਦੇ ਨਾਲ ਇਹਨੂੰ ਜੋੜਤਾ। ਅੱਗੇ ਫਿਰ ਦੋ ਚੇਨਸ, ਇਸੇ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜੋੜ ਦੇਣਾ ਬੈਕ ਸਾਈਡ ਤੋਂ। ਲਓ ਜੀ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜੋੜਤਾ। ਹੁਣ ਇਹਦੀ ਇੱਥੇ ਗੰਢ ਪਾ ਦੇਣੀ ਹੈ। ਇਹਦੀ ਬੈਕ ਸਾਈਡ ਹੈ, ਇਹਦੀ ਫਰੰਟ ਸਾਈਡ ਹੈ।